ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ, ਅਕਾਲ ਪੁਰਖ ਵਾਹਿਗੁਰੂ ਦੀ ਆਵਾਜ਼, ਜਿਸ ਬਾਣੀ ਦੇ ਵਿੱਚ ਦਸੇ ਗੁਰੂ ਪਵਿੱਤਰ ਰੂਹਾਂ ਦਾ, ਅਕਾਲੀ ਫੌਜਾਂ ਦਾ ਪਹਿਰਾ ਪ੍ਰਤੱਖ ਰੂਪ ਦੇ ਵਿੱਚ। ਸੋ ਗੁਰਮੁਖ ਪਿਆਰਿਓ, ਜਿਨ੍ਹਾਂ ਨੇ ਕਮਾਈ ਕੀਤੀ ਹੈ ਸ਼ਬਦ ਦੀ, ਉਹਨਾਂ ਦੇ ਨਾਲ ਬਹੁਤ ਵੱਡੇ ਚਮਤਕਾਰ, ਬਹੁਤ ਵੱਡੀਆਂ ਖੇਡਾਂ ਵਰਤਦੀਆਂ ਨੇ। ਸੋ ਸਾਡਾ ਮਿੱਤਰ ਪਿਆਰਾ ਜਿਹੜਾ ਹੁਣ ਵੀ ਸਾਡੇ ਨਾਲ ਉਹ ਜੁੜਿਆ ਰਹਿੰਦਾ ਹੈ, ਜਾਣੀ ਕਿ ਜੁੜਿਆ ਸਾਡੇ ਨਾਲ ਕੀ ਰਹਿਣਾ, ਜਿਹੜੇ ਪਰਮੇਸ਼ਰ ਦੇ ਨਾਲ ਜੁੜੇ ਹੋਏ ਨੇ ਉਹਨਾਂ ਦੇ ਨਾਲ ਸਗੋਂ ਅਸੀਂ ਵੀ ਜੁੜੇ ਹੋਏ ਹਾਂ। ਮੈਂ ਤਾਂ ਉਹਨਾਂ ਨੂੰ ਬਹੁਤ ਸਤਿਕਾਰ ਦਿੰਦਾ। ਚਲੋ ਉਹਨਾਂ ਦੇ ਅੰਦਰ ਤਾਂ ਹੈ ਨਹੀਂ ਇਸ ਤਰ੍ਹਾਂ ਦੀ ਗੱਲਬਾਤ ਕੋਈ ਆਪਦੇ ਆਪ ਨੂੰ ਉੱਚਾ ਕਹਾਵੇ ਉਹ, ਤੇ ਅਸੀਂ ਸਤਿਕਾਰ ਕਰਦੇ ਹਾਂ, ਬਹੁਤ ਵੱਡੀ ਰੂਹ ਨੇ। ਸੋ ਗੱਲਾਂ ਚੱਲਦਿਆਂ ਚੱਲਦਿਆਂ ਪਰਮੇਸ਼ਰ ਦੀ, ਵਾਹਿਗੁਰੂ ਦੀਆਂ, ਭਗਤੀ ਦੀਆਂ, ਪਰਮਾਤਮਾ ਦੇ ਇਸ਼ਕ ਦੀਆਂ ਰਤੇ ਹੁੰਦੇ ਨੇ ਜਿਹੜੇ। ਸੋ ਕਹਿਣ ਲੱਗੇ ਵੀ ਜਦੋਂ ਅਸੀਂ ਜਾਪ ਕਰਦੇ ਕਰਦੇ ਕਹਿੰਦੇ ਕਦੇ ਚੌਪਈ ਸਾਹਿਬ ਦਾ ਪਾਠ ਕਰਨ ਲੱਗੇ, ਕਦੇ ਜਪ ਜਪਜੀ ਸਾਹਿਬ ਦਾ। ਇੱਕ ਵਾਰੀ ਕਹਿੰਦੇ ਸਾਡੇ ਅੰਦਰ ਫੁਰਨਾ ਆਇਆ, ਸੋ ਕਿਸੇ ਦੇ ਕਹਿਣ ਤੇ ਕਹਿੰਦੇ, ਤੇ ਉਦੋਂ ਕੋਈ ਕਹਿੰਦੇ ਬਾਹਲੀ ਹੈ ਨਹੀਂ ਸੀ ਇੰਨੀ ਗੱਲਬਾਤ। ਚਲੋ ਕਿਸੇ ਦੇ ਕਹਿਣ ਦੇ ਉੱਤੇ ਅਰਦਾਸ ਬੇਨਤੀ ਕਰਵਾ, ਕਹਿੰਦੇ ਅਸੀਂ ਚੰਡੀ ਦੇ ਵਾਰ ਦੇ ਪਾਠ ਸ਼ੁਰੂ ਕਰਤੇ। ਚੰਡੀ ਦੇ ਪਾਠ ਦੇ ਜਿਹੜੇ ਸ਼ੁਰੂ ਕੀਤੇ ਪਾਠ ਚਾਲੀ ਬਿਆਲੀ ਦਿਨਾਂ ਦੇ ਵਾਸਤੇ, ਤੇ ਕਦੇ ਪੰਦਰਾਂ ਪਾਠ ਕਰਕੇ ਉੱਠਣਾ, ਕਦੇ ਦਸ ਪਾਠ ਕਰਕੇ ਉੱਠਣਾ, ਜਾਣੀ ਕਿ ਦੋ ਘੰਟੇ ਰੈਸਟ ਕਰ ਲਈ, ਵਿੱਚ ਜੋ ਛਕਣਾ ਛਕਾਉਣਾ ਭੋਜਨ ਉਹ ਛਕ ਕੇ ਫਿਰ ਕੁਛ ਰੈਸਟ ਕਰ ਲਈ ਕੁਛ, ਜਾਣੀ ਕਿ ਅਣਗਿਣਤ ਵੀ ਜਦੋਂ ਵੀ ਸਮਾਂ ਮਿਲੇ ਫਿਰ ਬੈਠ ਗਏ, ਫਿਰ ਉੱਠ ਗਏ, ਫਿਰ ਬੈਠ ਗਏ, ਲਗਾਤਾਰ ਕਹਿੰਦੇ ਚੱਲਦਾ ਰਿਹਾ। ਬਹੁਤ ਹੀ ਕਹਿੰਦੇ ਅੰਦਰ ਸਰੂਰ ਰਿਹਾ ਕਰੇ, ਬਹੁਤ ਹੀ ਜ਼ਿਆਦਾ ਅੰਦਰ ਮਸਤੀ ਨਾਮ ਦੀ, ਬਸ ਇਉਂ ਲੱਗਿਆ ਕਰੇ ਵੀ ਕਿਸੇ ਦੇ ਨਾਲ ਨਾ ਬੋਲ, ਅੰਦਰ ਹੀ ਸਿਮਰਨ ਚੱਲੀ ਜਾ ਕਰੇ। ਕਹਿੰਦੇ ਚੰਡੀ ਦੀ ਵਾਰ ਦਾ ਇੱਕ ਇੱਕ ਤੁਕ, ਕਦੇ ਕੋਈ ਤੁਕ, ਕਦੇ ਕੋਈ ਤੁਕ ਅੰਦਰ ਚੱਲਦੀ ਰਿਹਾ ਕਰੇ। ਸੋ ਇਸ ਤਰ੍ਹਾਂ ਕਰਕੇ ਕਹਿੰਦੇ ਜ਼ਿਆਦਾਤਰ ਕਹਿੰਦੇ ਅਸੀਂ ਰਾਤ ਨੂੰ ਬਾਹਰ ਨਿਕਲਦੇ, ਕੰਮ ਧੰਦਾ ਕਰਦੇ ਥੋੜ੍ਹਾ ਬਹੁਤਾ, ਚਲ ਸਰਦਾ ਸੀ ਉਦੋਂ ਕਹਿੰਦੇ ਵੀ ਉਹ ਤਾਂ ਦੁਕਾਨ ਵੀ ਕੀਤੀ ਹੋਈ ਸੀ ਉਹਨਾਂ ਦੀ ਪਰਚੂਨ ਦੀ, ਪਰ ਕਹਿੰਦੇ ਮਸਤ ਜਿਹਾ ਮਸਤਾਨੀ ਜੀ ਰੂਪ ਹਾਲਤ ਹੋ ਗਈ ਵੀ ਘੱਟ ਵੱਧ ਦੁਕਾਨ ਖੋਲ੍ਹਿਆ ਕਰੀਏ, ਆਪਦੇ ਬੱਚੇ ਨੂੰ ਬਿਠਾ ਦਿਆ ਕਰੀਏ।
ਸੋ ਕਹਿੰਦੇ ਚੱਲਦਾ ਰਿਹਾ, ਜਿਉਂ-ਜਿਉਂ ਕਰੀ ਜਾਈਏ ਤਿਉਂ ਤਿਉਂ ਰੰਗ ਗੂੜਾ। ਸਿੰਘਾਂ ਸ਼ਹੀਦਾਂ ਦਾ ਜਿਹੜਾ ਆਸ਼ੀਰਵਾਦ ਸੀ, ਪਿੱਛੇ ਹੱਥ ਸੀਗਾ, ਉਹ ਕਹਿੰਦੇ ਚੱਲਦਾ ਰਿਹਾ ਅੰਦਰ। ਫੁਰਨੇ ਆਉਣੇ, ਸੰਸਕਾਰ ਬਣਨੇ ਸ਼ੁਰੂ ਕਰ ਹੋ ਗਏ ਵੀ ਇਸ ਜਾਪ ਤੋਂ ਬਾਅਦ ਹੋਰ ਫਿਰ ਜਾਪ ਕਰਾਂਗੇ, ਉਹ ਜਾਪ ਤੋਂ ਬਾਅਦ ਫਿਰ ਹੋਰ ਕਰਾਂਗੇ। ਜਾਣੀ ਕਿ ਜਿਹੜਾ ਸੀਗਾ ਮਨ ਉਹ ਲੋਚਣ ਲੱਗ ਪਿਆ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤਰ ਕੀ ਨਾਈ। ਸੋ ਇਹ ਨਿਸ਼ਾਨੀਆਂ ਹੁੰਦੀਆਂ ਨੇ, ਜਦੋਂ ਕਿਸੇ ਦੇ ਉੱਤੇ ਕਿਰਪਾ ਹੁੰਦੀ ਹੈ ਨਾ, ਉਦੋਂ ਹੋਰ ਨਾਮ ਜਪਣ ਨੂੰ ਹੋਰ ਇਹ ਫੁਰਨੇ ਬਣਨ ਲੱਗ ਜਾਂਦੇ ਨੇ। ਇਹ ਬਹੁਤ ਵਧੀਆ ਹੁੰਦੇ ਨੇ, ਤੁਹਾਡੇ ਭਾਗ ਬਣਦੇ ਇਹਦੇ ਨਾਲ। ਸੋ ਕਹਿੰਦੇ ਵੀ ਸਰੂਰ ਰਿਹਾ ਕਰੇ, ਥੋੜ੍ਹਾ ਥੋੜ੍ਹਾ ਭੁਲੇਖਾ ਜਿਹਾ ਪਿਆ ਕਰੇ। ਕਹਿੰਦੇ ਜਦੋਂ ਬਿਆਲੀਵਾਂ ਦਿਨ ਆ ਗਿਆ, ਕਹਿੰਦੇ ਦਿਨ ਅਸੀਂ ਅਰਦਾਸ ਕਰਨੀ ਸੀ, ਉਹਦੇ ਨਾਰੀਅਲ ਲਿਆ ਕੇ ਉਹ ਭੋਗ ਵੀ ਦੇਣਾ ਸੀਗਾ, ਆਪਣੇ ਚੰਡੀ ਦੀ ਵਾਰ ਦਾ ਅਰਦਾਸ ਬੇਨਤੀ ਕਰਕੇ ਝਟਕਾਉਣਾ ਸੀ ਨਾਰੀਅਲ। ਸੋ ਕਹਿੰਦੇ ਉਸੇ ਦਿਨ ਸਾਡੇ, ਜਿਸ ਦਿਨ ਮੈਂ ਸਮਾਪਤੀ ਕਰਨੀ ਸੀ ਭੋਗ ਬਣ ਚੰਡੀ ਦੇ ਵਾਰ ਦੇ, ਉਸੇ ਦਿਨ ਕਹਿੰਦੇ ਸਾਡੇ ਰਿਸ਼ਤੇਦਾਰ ਆਣੇ ਸੀਗੇ। ਰਿਸ਼ਤੇਦਾਰ ਆਏ, ਰਾਤ ਕੱਟ ਕੇ ਉਹ ਸਵੇਰ ਦੇ ਨੌਂ ਵਜੇ ਹੋਏ ਸੀਗੇ, ਉੱਥੇ ਸੀ ਰਿਸ਼ਤੇਦਾਰ ਮੇਰੇ ਘਰ। ਕਹਿੰਦੇ ਕਹਿੰਦੇ ਮੈਂ ਅੰਦਰ ਵੜ ਕੇ ਸਮਾਪਤੀ ਦੀ ਅਰਦਾਸ ਕਰ ਰਹੀ ਸੀਗੀ ਵੀ ਅੱਜ ਬਿਆਲੀ ਦਿਨ ਹੋ ਗਏ। ਕਹਿੰਦੇ ਮੈਂ ਸੱਚੇ ਪਾਤਸ਼ਾਹ ਰੋਜ਼ ਕਿਹਾ ਕਰਾਂ, ਸੱਚੇ ਪਾਤਸ਼ਾਹ ਸਿੱਖੀ ਦਾਨ ਬਖਸ਼ੋ, ਸਿੱਖੀ ਦਾਨ ਬਖਸ਼ੋ, ਸਿੱਖੀ ਦਾਨ ਬਖਸ਼ੋ, ਕਿਉਂਕਿ ਸਿੱਖੀ ਦੇ ਵਿੱਚ ਸਾਰਾ ਕੁਛ ਆ ਜਾਂਦਾ ਹੈ। ਜੇ ਆਪਾਂ ਇੱਕ ਦਾਤ ਮੰਗਾਂਗੇ ਉਹ ਫਿਰ ਇੱਕੋ ਦਾਤ ਰਹਿ ਜਾਂਦੀ ਹੈ, ਜੇ ਸਿੱਖੀ ਮੰਗ ਲਾਂਗੇ ਉਹਦੇ ਵਿੱਚ ਸਾਰਾ ਕੁਛ ਹੀ ਆ ਜਾਂਦਾ ਹੈ। ਸੋ ਸਿੱਖੀ ਦੇ ਅਲੱਗ-ਅਲੱਗ ਰੁਤਬੇ ਨੇ ਪਿਆਰਿਓ। ਸੋ ਕਹਿੰਦੇ ਜਦੋਂ ਮੈਂ ਅਰਦਾਸ ਕਰਦੇ ਕਰਦੇ ਨਾ, ਜਦੋਂ ਮੈਂ ਇੱਥੇ ਪਹੁੰਚਿਆ ਕਿ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਅਗਲੀ ਤੁਕ ਹੈ ਜਿਹੜੀ ਭਰੋਸਾ ਦਾਨ, ਨਾਮਦਾਨ। ਪਹਿਲਾਂ ਕਹਿੰਦੇ ਜਿਹੜੀ ਇਹ ਤੁਕ ਆਉਂਦੀ ਹੈ ਨਾ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਜਦੋਂ ਇੱਥੇ ਆਇਆ ਕਹਿੰਦੇ ਮੈਂ ਅਰਦਾਸ ਕਰਦੇ ਕਰਦੇ ਮੇਰੇ ਪੂਰੇ ਭਾਵਨਾ ਵਿੱਚ ਜੁੜਿਆ ਹੋਇਆ ਸੀਗਾ ਮਨ, ਸੁਰਤ ਜੁੜੀ ਹੋਈ ਸੀ। ਕਹਿੰਦੇ ਇੱਕੋ ਦਮ ਪ੍ਰਕਾਸ਼ ਹੋ ਗਿਆ, ਪ੍ਰਕਾਸ਼ ਹੋ ਗਿਆ। ਕਹਿੰਦੇ ਮੈਂ ਮੇਰੀਆਂ ਅੱਖਾਂ ਦੇ ਸਾਹਮਣੇ ਆ ਕੇ ਤੇ ਝੱਲਿਆ ਨਹੀਂ ਗਿਆ। ਮੈਂ ਇੱਕੋ ਦਮ ਜਦੋਂ ਨੇਤਰ ਖੋਲ੍ਹੇ, ਕਹਿੰਦੇ ਸਾਹਮਣੇ ਭਾਈ ਤਾਰੂ ਸਿੰਘ, ਮਤੀ ਦਾਸ ਜੀ, ਭਾਈ ਮਤੀ ਦਾਸ, ਸਤੀ ਦਾਸ ਦੀ, ਸਤੀ ਦਾਸ ਜੀ ਭਾਈ ਤੇ ਭਾਈ ਦਿਆਲਾ ਜੀ, ਭਾਈ ਮਨੀ ਸਿੰਘ ਜੀ ਤੇ ਜਿਹੜੇ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ ਸਾਰੇ ਬੈਠੇ। ਕਹਿੰਦੇ ਕਹਿੰਦੇ ਨਾਲੇ ਮੈਨੂੰ ਆਵਾਜ਼ ਆਈ, ਕਹਿੰਦੇ ਲੈਣੀ ਹੈ ਸਿੱਖੀ, ਸਿੱਖੀ ਲੈਣੀ ਹੈ, ਆਹ ਦੇਖ ਲੈ ਸਿੱਖੀ। ਕਹਿੰਦੇ ਭਾਈ ਮਨੀ ਸਿੰਘ ਜੀ ਨੇ ਹੱਥ ਕੀਤਾ, ਬੰਦ ਬੰਦ ਕਟਵਾ ਰਹੇ ਨੇ, ਲੈਣੀ ਹੈ ਸਿੱਖੀ, ਤੂੰ ਕਹਿੰਦਾ ਸਿੱਖੀ ਦਾਨ ਬਖਸ਼ੋ, ਆਹ ਦੇਖੋ। ਕਹਿੰਦੇ ਖੋਪੜ ਲਹਿੰਦੇ ਭਾਈ ਤਾਰੂ ਸਿੰਘ ਵੱਲ ਇਸ਼ਾਰਾ ਕੀਤਾ, ਭਾਈ ਤਾਰੂ ਸਿੰਘ ਬੈਠੇ ਸੀ, ਲੈਣੀ ਹੈ ਸਿੱਖੀ। ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦੇਗ ਦੇਗ ਚ ਉਬਲ ਰਹੇ ਨੇ। ਕਹਿੰਦੇ ਜਦੋਂ ਜਦੋਂ ਵੀ ਮੈਂ ਕਿਹਾ ਕਰਾਂ ਵੀ ਸਿੱਖੀ ਦਾਨ, ਉਹ ਸਾਹਮਣੇ ਆਇਆ ਕਰੇ ਇਸ਼ਾਰਾ ਕਰਕੇ, ਨਾਲੇ ਆਵਾਜ਼ ਆਇਆ ਕਰੇ, ਲੈ ਲੈ ਸਿੱਖੀ, ਆਹ ਸਿੱਖੀ ਹੈ। ਤੇ ਕਹਿੰਦੇ ਮੈਂ ਵੀ ਫਿਰ ਚੰਡੀ ਦੇ ਵਾਰ ਦੇ ਪਾਠ ਕੀਤੇ ਹੋਏ ਸੀ, ਮੈਂ ਵੀ ਫਿਰ ਸਰੂਰ ਵਿੱਚ ਆ ਗਿਆ। ਕਹਿੰਦੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਸਿੱਖੀ ਮੈਨੂੰ ਚਾਹੀਦੀ ਹੈ।
ਬਾਹਰ ਜਾ ਕੇ ਅਰਦਾਸ ਤੋਂ ਬਾਅਦ ਮੈਂ ਆਪਦੇ ਕਮਰੇ ਚੋਂ ਬਾਹਰ ਜਾ ਕੇ ਡੋਲ ਸਕਦਾ, ਜੋ ਮਰਜ਼ੀ ਹੋ ਸਕਦਾ, ਪਰ ਮੈਂ ਮੈਂ ਵੀ ਤੇਰਾ ਬੱਚਾ, ਮੈਂ ਵੀ ਗੁਰਸਿੱਖ ਹਾਂ, ਭਾਵੇਂ ਸਿੱਖੀ ਵਿੱਚ ਪਰਪੱਕਤਾ ਨਹੀਂ, ਤੁਸੀਂ ਮੈਨੂੰ ਪੂਰਾ ਕਰਨਾ। ਪਰ ਜੇ ਇਹ ਸਿੰਘ ਸ਼ਹੀਦ ਇਹਨਾਂ ਨੇ ਸ਼ਹੀਦੀਆਂ ਦਿੱਤੀਆਂ ਨੇ, ਇਹਨਾਂ ਦੇ ਬੰਦ-ਬੰਦ ਕੱਟੇ ਜਾ ਰਹੇ ਨੇ, ਮਹਾਰਾਜ ਆਹ ਪਈ ਹੈ ਸ੍ਰੀ ਸਾਹਿਬ। ਸ੍ਰੀ ਸਾਹਿਬ ਕਹਿੰਦਾ ਮੇਰੇ ਹੱਥ ਵਿੱਚ ਸੀ। ਮੈਂ ਕਿਹਾ ਜੇ ਤੁਸੀਂ ਆਵਾਜ਼ ਦੇ ਕੇ ਕਹਿ ਰਹੇ ਹੋ, ਮੇਰਾ ਵੀ ਸ੍ਰੀ ਹੁਣੀ ਕਲਮ ਕਰ ਦਿਓ, ਇਹਨਾਂ ਦੇ ਬਰਾਬਰ ਦਾ ਕਰ ਦਿਓ ਮੈਨੂੰ। ਕਹਿੰਦੇ ਮੇਰੇ ਅੰਦਰ ਇੰਨੀ ਤਾਕਤ ਆ ਗਈ ਨਾ, ਮੈਨੂੰ ਕੋਈ ਡਰ ਨਾ ਲੱਗੇ। ਜਦ ਮੈਂ ਕਿਹਾ ਮੇਰਾ ਵੀ ਸਿਰ ਕਲਮ ਕਰ ਦਿਓ, ਮੈਂ ਤਿਆਰ ਹਾਂ ਸ਼ਹੀਦੀ ਦੇਣ ਨੂੰ, ਮੇਰਾ ਗਲ ਅਲੱਗ ਕਰ ਦਿਓ ਸਿਰ ਧੜ ਤੋਂ। ਤੇ ਕਹਿੰਦੇ ਮੈਨੂੰ ਵੀ ਇਹਨਾਂ ਦੇ ਬਰਾਬਰ ਦਾ ਕਰ ਦਿਓ, ਮੈਨੂੰ ਨਹੀਂ ਪਤਾ, ਸਿੱਖੀ ਮੈਨੂੰ ਚਾਹੀਦੀ ਹੈ, ਪਰ ਮੈਂ ਇੱਥੋਂ ਅਰਦਾਸ ਤੋਂ ਬਾਅਦ ਬਾਹਰ ਜਾ ਕੇ ਮੈਂ ਡੋਲ ਸਕਦਾ। ਇਹ ਹੁਣ ਤੁਸੀਂ ਮੇਰਾ ਧੜ ਅਲੱਗ ਕਰਨਾ ਜਾਂ ਨਾ ਕਰਨਾ ਤੁਹਾਡੀ ਮਰਜ਼ੀ ਹੈ। ਜਦੋਂ ਮੈਂ ਪੂਰਨ ਤੌਰ ਤੇ ਅੰਦਰੋਂ ਭਰੋਸੇ ਨਾਲ ਕਿਹਾ ਨਾ, ਪੂਰੇ ਜਾਹੋ ਜਲਾਲ ਦੇ ਨਾਲ, ਪੂਰੇ ਵੀਰ ਰਸ ਦੇ ਨਾਲ, ਕਹਿੰਦੇ ਉਹ ਆਵਾਜ਼ ਵੀ ਸ਼ਾਂਤ ਹੋ ਗਈ। ਕਹਿੰਦੇ ਮੈਨੂੰ ਐਂ ਲੱਗਿਆ ਮੇਰੇ ਸਿਰ ਦੇ ਉੱਤੇ ਹੱਥ ਰੱਖਤਾ, ਨਾਲ ਦੀ ਨਾਲ ਸਿੰਘ ਸ਼ਹੀਦ ਸੀ ਕਹਿੰਦੇ ਉਹ ਜਾਣੀ ਕਿ ਸ਼ਾਂਤ ਹੋ ਗਏ ਤੇ ਕੋਈ ਸ਼ਬਦ ਚੱਲ ਰਿਹਾ ਸੀ, ਕਹਿੰਦੇ ਇੰਨਾ ਆਨੰਦਮਈ ਬਾਣੀ ਦਾ, ਪਰ ਮੈਂ ਵੀ ਉਹਦੇ ਵਿੱਚ ਸਮਾਧੀ ਤੌਰ ਤੇ ਹੋਇਆ। ਕਹਿੰਦੇ ਗੁਰਸਿੱਖ ਫਿਰ ਉਸ ਤੋਂ ਬਾਅਦ ਕਹਿੰਦੇ ਜਦੋਂ ਵੀ ਮੈਂ, ਚਲੋ ਉਹ ਤਾਂ ਮੇਰੇ ਨਾਲ ਜਿਹੜਾ ਚਮਤਕਾਰ ਕਹਿ ਲਓ ਜਾਂ ਗੁਰੂ ਦੀ ਕਿਰਪਾ ਸਿੰਘ ਸ਼ਹੀਦਾਂ ਦੀ, ਉਹ ਚੰਡੀ ਦੀ ਵਾਰ ਦੇ ਮੈਨੂੰ ਪ੍ਰਤੱਖ ਸਿੰਘ ਸ਼ਹੀਦਾਂ ਦੇ ਦਰਸ਼ਨ ਹੋਏ। ਉਸ ਤੋਂ ਬਾਅਦ ਕਹਿੰਦੇ ਜਦੋਂ ਮੈਂ ਚੱਲਿਆ ਕਰਾਂ ਹਰ ਰੋਜ਼, ਕਹਿੰਦੇ ਮੈਨੂੰ ਐਂ ਲੱਗਿਆ ਕਰੇ ਵੀ ਮੇਰੇ ਮੇਰੇ ਨਾਲ ਨਾਲ ਕੋਈ ਫੌਜਾਂ ਚੱਲ ਰਹੀਆਂ ਨੇ, ਜਾਂ ਮੈਂ ਪਿੱਛੇ ਪਿੱਛੇ ਘੋੜਿਆਂ ਦੇ ਨਾਲ ਜਾਂਦਾ, ਜਾਂ ਮੇਰੇ ਨਾਲ ਬਹੁਤ ਜ਼ਿਆਦਾ ਸਤਿਨਾਮ ਵਾਹਿਗੁਰੂ ਦਾ ਜਾਪ ਹੋਈ ਜਾਂਦਾ। ਉਸ ਤੋਂ ਬਾਅਦ ਕਹਿੰਦੇ ਮੇਰਾ ਕਾਰੋਬਾਰ ਵੀ ਕੰਮ ਵੀ ਚੜ੍ਹਦੀ ਕਲਾ ਦੇ ਵਿੱਚ ਆ ਹੁਣ ਪਿਆਰਿਓ, ਬਹੁਤ ਜ਼ਿਆਦਾ ਚੜ੍ਹਦੀ ਕਲਾ ਉਹਦੀ, ਆਰਥਿਕ ਤੌਰ 'ਤੇ ਵੀ ਕਿਸੇ ਤਰ੍ਹਾਂ ਦੀ ਉਹਦੇ ਕੋਲ ਜਾਣੀ ਕਿ ਹੁਣ ਧਨ ਦੌਲਤ ਦੀ ਵੀ ਕਿਸੇ ਤੌਰ ਕਿਸੇ ਤਰ੍ਹਾਂ ਦੀ ਉਹਦੇ ਕੋਲ ਜਾਣੀ ਕਮੀ ਨਹੀਂ ਹੈਗੀ। ਇਹ ਆਪਾਂ ਨੂੰ ਫਲ ਤਾਂ ਪਿਆਰਾ ਦਿੰਦਾ ਇਹ ਪਾਠ ਹੈ ਜਿਹੜਾ, ਪਰ ਕਈ ਵਾਰੀ ਆਪਾਂ ਡੋਲ ਜਾਂਦੇ ਹਾਂ। ਡੋਲਣ ਦੀ ਤੁਸੀਂ ਅਰਦਾਸ ਜ਼ਰੂਰ ਕਰਿਆ ਕਰੋ, ਸੱਚੇ ਪਾਤਸ਼ਾਹ ਮਹਾਰਾਜ ਡੋਲੀਏ ਨਾ, ਵੀ ਮੈਨੂੰ ਸਿਮਰਨ ਤੋਂ ਦੂਰ ਨਾ ਕਰਿਓ। ਹੱਥ ਬੰਨ੍ਹ ਕੇ ਬੇਨਤੀ, ਇੱਕ ਲੱਤ ਦੇ ਭਾਰ ਖੜ੍ਹ ਕੇ ਬੇਨਤੀਆਂ ਕਰਿਆ ਕਰੋ ਸੱਚੇ ਪਾਤਸ਼ਾਹ ਵੀ ਮੈਨੂੰ ਡੋਲਣ ਤੋਂ ਬਚਾਓ ਮਹਾਰਾਜ, ਮੈਨੂੰ ਨਾਮ ਦੀ ਦਾਤ ਬਖਸ਼ੋ, ਸਿੱਖੀ ਦਾਨ ਵੀ ਬਖਸ਼ੋ ਮਹਾਰਾਜ, ਜਿਵੇਂ ਤੈਨੂੰ ਚੰਗਾ ਲੱਗਦਾ ਮੈਨੂੰ ਕੱਢ ਲੈ ਬਸ, ਪਰ ਨਾਮ ਜਪਾ ਲੈ। ਇਸ ਤਰ੍ਹਾਂ ਗੁਰਮੁਖ ਪਿਆਰੇ ਜਦੋਂ ਮਹਾਰਾਜ ਖੁਸ਼ ਹੁੰਦੇ ਨੇ ਨਾ, ਸਿੰਘਾਂ ਸ਼ਹੀਦਾਂ ਕੋਲੇ ਸਾਰੀਆਂ ਬਰਕਤਾਂ ਨੇ, ਤੁਸੀਂ ਜਾਪ ਕਰੀ ਜਾਓ, ਤੁਹਾਡੇ ਕਾਰਜ ਬਣਨਗੇ ਹੀ ਬਣਨਗੇ। ਆਪਣੇ 'ਚ ਕੁਛ ਕਮੀਆਂ ਨੇ, ਆਪਣੇ ਕੁਛ ਕਰਮ ਹੁੰਦੇ ਨੇ, ਪਹਿਲਾਂ ਕੱਟਦੇ ਨੇ, ਫਿਰ ਆਪਾਂ ਨੂੰ ਮਹਾਰਾਜ ਭਰਪੂਰ ਕਰਦੇ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰਮੁਖ ਪਿਆਰਿਓ।